ਜੀ, ਜੋ ਪਾਰਟੀ ਵੱਲੋਂ ਤੁਹਾਨੂੰ ਅਹੁਦਾ ਦੇ ਕੇ ਮਾਨ ਸਨਮਾਨ ਦਿੱਤਾ ਗਿਆ, ਕਿਸ ਅਹੁਦੇ ਨੂੰ ਨਵਾਜ਼ਿਆ ਗਿਆ?
ਮੇਰਾ ਨਾਮ ਸੈਮੂਅਲ ਮਸੀਹ ਗਿੱਲ ਹੈ। ਮੈਂ ਆਮ ਆਦਮੀ ਪਾਰਟੀ ਦਾ ਪਿਛਲੇ ਲੰਮੇ ਸਮੇਂ ਤੋਂ ਵਰਕਰ ਹਾਂ। ਹੁਣ ਮੈਨੂੰ ਪਾਰਟੀ ਨੇ ਘੱਟ ਗਿਣਤੀ ਕਮਿਸ਼ਨ ਪੰਜਾਬ ਸਰਕਾਰ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਹੈ। ਮੈਂ ਆਪਣੀ ਪਾਰਟੀ ਦਾ, ਪੂਰੀ ਹਾਈ ਕਮਾਂਡ ਦਾ ਅਤੇ ਜ਼ਿਲ੍ਹੇ ਦੀ ਲੀਡਰਸ਼ਿਪ ਦਾ, ਖਾਸ ਤੌਰ 'ਤੇ ਆਪਣੇ ਚੇਅਰਮੈਨ ਪੰਸਦ ਪੰਜਾਬ ਸਰਦਾਰ ਬਲਬੀਰ ਸਿੰਘ ਜੀ ਪੰਨੂ, ਉਹਨਾਂ ਦਾ ਮੈਂ ਤਹਿ ਦਿਲਾਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਮਿਹਨਤ ਅਤੇ ਮੇਰੀ ਵਫਾਦਾਰੀ ਨੂੰ ਵੇਖਦੇ ਹੋਏ ਮੈਨੂੰ ਇਹ ਅਹੁਦਾ ਦੇ ਕੇ ਨਵਾਜਿਆ ਹੈ। ਮੈਂ ਆਪਣੀ ਪੂਰੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ, ਜਿਸ ਵੀ ਅਹੁਦੇ 'ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਆ, ਉਸ ਜੋ ਅਹੁਦੇ 'ਤੇ ਮੈਂ ਆਪਣੀ ਪੂਰੀ ਇਮਾਨਦਾਰੀ ਅਤੇ ਮਿਹਨਤ ਨਾਲ ਕੰਮ ਕਰਾਂਗਾ ਅਤੇ ਹਰ ਘੱਟ ਗਿਣਤੀ ਵਰਗ ਦੇ ਜਿਹੜੇ ਵੀ ਕੰਮ ਹੋਣਗੇ, ਉਹਨੂੰ ਸਰਕਾਰ ਦੇ ਅੱਗੇ ਰੱਖ ਕੇ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ। ਮੈਂ ਮਿਨੋਰਟੀ ਕਮਿਸ਼ਨ ਦੇ ਵਿੱਚ ਜਿੰਨੇ ਵੀ ਵਿੰਗ ਦੇ ਵਿੱਚ ਸਾਡੇ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮਾਨ ਸਰਕਾਰ ਉਹਨਾਂ ਦੇ ਹੱਕਾਂ ਦੇ ਲਈ, ਉਹਨਾਂ ਦੀ ਹੱਕਾਂ ਦੀ ਰਾਖੀ ਦੇ ਲਈ ਪੂਰੀ ਤਰ੍ਹਾਂ ਨਾਲ ਵਚਨਬੱਧ ਹੈ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਆ, ਉਹ ਉਹਦੇ ਲਈ ਸਰਕਾਰ ਹਾਜ਼ਰ ਹੈ ਚੌਵੀ ਘੰਟੇ। ਮੈਂ ਦੁਬਾਰਾ ਤੋਂ ਆਪਣੇ ਹਲਕੇ ਦੇ ਜਿੰਨੇ ਵੀ ਮੇਰੇ ਸਾਥੀ ਨੇ, ਬਲਾਕ ਪ੍ਰਧਾਨ ਨੇ ਸਾਡੇ ਪਰਮਜੀਤ ਸਿੰਘ ਜੀ ਖੋਖਰ, ਸਾਡੇ ਦੇਸ਼ਵੀਰ ਜੀ ਠਾਕੁਰ ਨੇ ਸ਼ੂਗਰ ਮਿਲ ਬਟਾਲਾ ਪਿੰਡ ਦਾਖਲਾ ਤੋਂ, ਇਹਨਾਂ ਦੀ ਬੜੀ ਇੱਕ ਆਪਾਂ ਟੀਮ ਵਰਕ ਕਰਦੇ ਹਾਂ, ਟੀਮ ਵਰਕ ਨੂੰ ਅੱਗੇ ਲੈ ਕੇ ਜਾਵਾਂਗੇ ਅਤੇ ਇਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਖੜ੍ਹੇ ਨੇ।